ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਬਈ ਦਸ ਨਗ ਸੇਲ ਲਈ ਲੈ ਕੇ ਆਏ ਜੀ। ਇਹਨਾਂ 'ਚ ਬਈ ਤਿੰਨ ਵੱਛੀਆਂ ਗੱਭਣਾਂ ਨੇ ਤੇ ਦੋ ਹੀਪਰ ਨੇ, ਥੋੜੇ ਥੋੜੇ ਟਾਈਮ ਦੇ ਬਾਈ ਦੇ ਟੀਕੇ ਭਰਾਏ ਵੇ ਆ। ਬਾਕੀ ਮਾਲ ਉਧਰ ਉਹ ਵੀ ਦਿਖਾਉਂਦੇ ਆ ਬਈ। ਇਧਰੋਂ ਬਈ ਤਿੰਨ ਗਾਵਾਂ ਗੱਭਣਾਂ ਨੇ ਤੇ ਦੋ ਆ ਜਿਹੜੀਆਂ ਤਾਜ਼ੀਆਂ ਸੂਈਆਂ ਵੀਆਂ। ਆਓ ਪੁੱਛ ਲੈਨੇ ਆ ਬਾਈ ਤੋਂ ਕੱਲੀ ਕੱਲੀ ਬਾਰੇ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ। ਕੰਮ ਕਾਰ ਵਧੀਆ, ਕਿਰਪਾ ਬਾਬੇ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਦੇਵੀ ਲਾਲ ਖਾਨ ਜੀ, ਪਿੰਡ ਚੀਦਾ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਠੀਕ ਹੈ, ਨੇੜੇ ਪਿੰਡ ਬਾਈ?
ਨੇੜੇ ਪਿੰਡ ਸੁਖਾਨੰਦ ਤੇ ਠੱਠੀ ਭਾਈ ਹੈ ਜੀ।
ਠੀਕ ਆ, ਭਗਤਾ ਭਾਈ ਕਾ ਵੀ ਨੇੜੇ ਰਹਿ ਜਾਂਦਾ।
ਭਗਤ ਭਾਈ ਵੀ ਨੇੜੇ, ਛੇ ਕਿਲੋਮੀਟਰ ਆਪਣੇ ਪਿੰਡ।
ਮੋਬਾਈਲ ਨੰਬਰ ਬੋਲ।
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ ਜੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਤੇ ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਹੈ, ਦਸ ਦਿਨ ਪਏ ਜੀ, ਛੱਬੀ ਲੀਟਰ ਦਾ ਮਿਲਕ ਰਿਕਾਰਡ ਆ ਫਿਰ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਚੰਗੇ ਸੀਮਨ ਵਾਲੀ, ਬਾਕੀ ਦੁੱਧ ਰਿਕਾਰਡ ਬਹੁਤ, ਥਣ ਥੁਣ ਕੱਲਾ ਕੱਲਾ ਥਣ ਹੈ।
ਠੀਕ ਆ।
ਦੁੱਧ ਵਾਲੀਆਂ ਨਾੜਾਂ ਦੇਖੋ ਬੈਠ ਦੇ ਲੇਵਾ।
ਹੂੰ ਨਾੜਾਂ ਫੁੱਲ ਚੰਗੀਆਂ, ਥਣ ਬੜਾ ਚੰਗਾ।
ਦੁੱਧ ਜੇ ਸੇਵਾ ਵਾਲੇ ਘਰੇ ਜਾ ਵੜੀ, ਦੁੱਧ ਤੀਹ ਲੀਟਰ ਲੈ ਸਕਦਾ ਬੰਦਾ ਜੀ ਇਹ।
ਠੀਕ ਆ ਬਾਈ।
ਹਾਂਜੀ,
ਹੂੰ ਕੱਚੀ ਜ਼ਰੂਰ ਆ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਫੇਸ ਚੰਗਾ, ਕੱਦ ਵੱਡ ਚੰਗਾ, ਰਾਜੀ ਆ, ਤੋਰਾ ਤਾਰਾ ਚੰਗਾ। ਮੋੜ ਲਿਆ ਬਾਈ।
ਦੂਜੇ ਸੂਏ ਜੇ ਦਸ ਦਿਨ ਥਣ ਤੁਹਾਨੂੰ ਕੱਲਾ ਕੱਲਾ ਪਿਆ ਜੀ, ਦੇਖ ਸਕਦੇ ਹੋ।
ਹਾਂ ਕੱਚੀ ਕੱਚੀ ਆ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰਿਓ।
ਹਾਂਜੀ,
ਤੇ ਮੁੱਲ ਕੀ ਆ ਵੈਸੇ ਇਹਦਾ?
ਇਹ ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਚਾਸੀ ਕਰਾ ਲਓ, ਨੱਬੇ ਕਰਾ ਲਓ, ਪਝੱਤਰ ਹਜ਼ਾਰ ਦੀ ਜਿਸ ਨੂੰ ਦੇਣੀ।
ਠੀਕ ਆ ਬਾਈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਨੱਬੇ ਕਰਾ ਲਓ, ਪਚਾਸੀ ਕਰਾ ਲਓ।
ਹਾਂਜੀ, ਕੋਈ ਵਾਜਬ ਰੇਟ ਆ ਜੀ, ਕੋਈ ਜ਼ਿਆਦਾ ਰੇਟ ਨਹੀਂਗਾ। ਕੋਈ ਛੱਬੀ ਸਤਾਈ ਤੀਹ ਲੀਟਰ ਵਾਲੀ ਗਾਂ ਕੋਈ ਇੰਨੇ ਪੈਸੇ ਦੀ ਦਿੰਦਾ ਨਹੀਂ ਅੱਜ ਕੱਲ੍ਹ।
ਹੂੰ ਸਹੀ ਗੱਲ ਆ ਬਾਈ, ਮਹਿੰਗਾਈ ਹੈ ਹਨਾ ਬਾਈ।
ਹਾਂਜੀ,
ਤੇ ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਵੈੜ ਹੈ ਜੀ, ਚਾਰ ਦੰਦ ਜਰਸੀ ਪਿਓਰ, ਮਗਰ ਜਰਸੀ ਮਗਰ ਵੱਛੀ ਹੈ ਇਹਦੇ।
ਬੱਚੀ ਆ ਮਗਰ?
ਹਾਂਜੀ ਹਾਂਜੀ ਹਾਂਜੀ, ਪਿਓਰ ਜਰਸੀ ਹੈ ਮਗਰ, ਤੇ ਇਹ ਸੈਕਸਡ ਸੀਮਨ ਭਰਾਇਆ ਵਾ ਸੀ ਬੰਦੇ ਨੇ, ਸੈਕਸਡ ਦੱਸੇ ਸਾਨੂੰ, ਮਗਰ ਵੱਛੀ ਦਿੱਤੀ ਜੀ।
ਬੱਚੀ ਬੜੀ ਚੰਗੀ ਹੈ ਨਾ। ਹੂੰ ਠੀਕ ਆ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਇਹ ਦੂਜੇ ਦਿਨ ਹੀ ਸੂਈ ਨੇ, ਦਸ ਲੀਟਰ ਹੁਣ ਬੋਲਾ ਹੋਇਆ, ਸਤਾਰਾਂ ਅਠਾਰਾਂ ਲੀਟਰ ਖੁੱਲਾ ਦੁੱਧ ਪਾਊਗੀ।
ਠੀਕ ਆ ਬਾਈ, ਦਸ।
ਹੁਣ ਤਾਂ ਸੁਬਾਹ ਚੋਈ ਦਾ ਚੋਈ ਵੀ ਤਾਂ ਕਰਕੇ ਲੇਵਾ ਲੂਆ ਘੱਟ ਲੱਗਦਾ।
ਹਾਂ ਬਾਈ, ਜਿਹੜਾ ਵੀਡੀਓ ਬਣਾਉਣ ਦਾ ਟਾਈਮ ਦੱਸ ਦਿੰਨੇ ਆ, ਸਾਢੇ ਦਸ ਹੋ ਗਏ ਮੰਨ ਕੇ ਚਲੋ।
ਹੁਣ ਦਸ ਵਜੇ ਦਾ ਟਾਈਮ ਆ, ਤੜਕੇ ਸੱਤ, ਹਾਂਜੀ, ਤੜਕੇ ਸਾਢੇ ਸੱਤ ਵਜੇ ਦੀ ਚੋਈ ਵੀ ਹੈ। ਤੇ ਥਣ ਦੇਖੋ, ਕੱਲਾ ਕੱਲਾ ਥਣ ਹੈ, ਪੂਰੀ ਪਿਓਰ ਚ ਹੈ ਜੀ, ਕੋਈ ਐ ਪੰਜਾਬ ਵਾਲੀ ਹੈ।
ਠੀਕ ਆ, ਉਸ ਹਿਸਾਬ ਨਾਲ ਜੱਜਮੈਂਟ। ਹਾਂ ਬਾਈ ਸਹੀ ਗੱਲ ਆ ਬਾਈ, ਮੋੜ ਲਿਆ ਵੀਰੇ। ਤੇ ਮੁੱਲ ਕੀ ਆ ਭਰਾ ਦਾ?
ਮੁੱਲ ਪਚਵੰਜਾ ਹਜ਼ਾਰ ਦੀ ਦੇ ਦਾਂਗੇ ਜਿਸ ਨੂੰ ਜੀ, ਬਸ ਮਾਨਤਾ ਨਹੀਂ ਹੈ ਜੀ ਇਹ ਮੁੱਲ, ਪੈਂਹਠ ਹਜ਼ਾਰ ਰੁਪਇਆ, ਪਚਵੰਜਾ ਹੀ ਦੇ ਦਾਂਗੇ।
ਮਾਨਤਾਨ ਹੋ ਜੂ? ਬਹੁਤ ਠੀਕ ਆ। ਮੁੱਲ ਕਰਾਉਣ ਨੂੰ ਬਾਈ ਕਹਿੰਦਾ ਪੈਂਹਠ ਕਰਾ ਲਓ, ਪਚਵੰਜਾ ਹਜ਼ਾਰ ਦੀ ਵੜ ਦੇ ਦਾਂਗੇ। ਸੂਈ ਸਵਾਈ ਆ, ਰੰਗ ਰੂਪ ਚੰਗਾ, ਆਰਡਰ ਚੰਗਾ, ਥਣ ਚੰਗਾ, ਬੱਚਾ ਮਗਰ ਬੱਚੀ ਆ।
ਆ ਵੀ ਕੱਲ ਸੁਬਾਹ ਸੂਈ ਹੈ ਮਾਰਨਿੰਗ, ਇਹਦੇ ਮਗਰ ਬੱਚਾ, ਜੇਰ ਜੂਰ ਦੋਨਾਂ ਦੀ ਓਕੇ ਹੈ ਜੀ।
ਤਿੰਨ ਨੰਬਰ, ਇਹ ਵੀ ਗੱਲ ਹੀ ਸੂਈ ਹੈ।
ਹਾਂਜੀ, ਇਹਦੇ ਥੱਲੇ ਦਸ ਲੀਟਰ ਬੋਲਾ ਹੈ, ਤਾਜੀ ਸੂਈ ਹੈ ਜੀ।
ਠੀਕ ਆ, ਇਹਦਾ ਬੱਚਾ ਬਾਈ?
ਔਰ ਇਹ ਜੀ ਬੱਚੇ ਦਾ, ਇਹਦੇ ਮਗਰ ਬੱਚਾ ਜੀ।
ਬੱਚਾ ਹੈਗਾ, ਬੱਚਾ। ਠੀਕ ਆ, ਬੱਚਾ ਖੜਾ ਬਾਈ ਇਹਦਾ ਬੱਚਾ ਮਗਰ।
ਹਾਂਜੀ,
ਠੀਕ ਆ ਬਾਈ, ਤੇ ਇਹਦਾ ਮੁੱਲ ਕੀ ਆ?
ਇਹ ਵੀ ਪਚਵੰਜਾ ਦੀ ਦੇ ਦਾਂਗੇ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ? ਪਚਵੰਜਾ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋਈ। ਫੇਸ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਚੰਗਾ, ਥਣ ਚੰਗਾ। ਚਵਾਈ ਕਿਵੇਂ ਹੈ?
ਚੁਆਈ ਜੂ ਇੱਕ ਨੰਬਰ ਆ ਜਾਵਾਂ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲੋ ਜੀ ਕੋਈ ਚੱਕਰ।
ਇੱਕ ਨੰਬਰ। ਠੀਕ ਆ ਬਾਈ, ਮੋੜ ਲਿਆ ਵੀਰੇ।
ਆਹ ਵੱਛੀ
ਕਲਰ ਕੁਲਰ ਬਹੁਤ ਚੰਗਾ ਬਈ, ਚਮਕ ਚਮਕ ਕਰਮ ਵਾਲੀ ਦੀ ਚੰਗੀ ਆ, ਮੁੱਲ ਜਾਇਜ਼ ਆ, ਮਾਨਤਾਨ ਜ਼ਰੂਰ ਹੋ।
ਆਹ ਵੱਛੀ ਪਹਿਲਾਂ ਨਾ ਦੋ ਦੰਦ ਆ ਜੀ, ਇੱਕ ਮਹੀਨੇ ਦੀ ਕੱਚੀ ਹੈ।
ਇੱਕ ਮਹੀਨੇ ਦੀ ਕੱਚੀ ਆ।
ਹਾਂਜੀ, ਇਹ ਵੀ ਪੂਰੀ ਚੰਗੀ ਰੁੱਤ ਜੋਰ, ਮਹੀਨੇ ਨੂੰ ਮੌਸਮ ਦਾ ਫਰਕ ਪੈ ਜਾਣਾ, ਕੋਈ ਸਾਂਭ ਸਫਾਈ ਵਾਲਾ ਬੰਦਾ ਕੋਈ ਲੈ ਕੇ ਮਹੀਨਾ ਸਵਾ ਮਹੀਨਾ ਬਾਕੀ ਹੈ।
ਸਹੀ ਗੱਲ ਆ ਬਈ। ਫੇਸ ਚੰਗਾ, ਕੱਦ ਵੱਡ ਠੀਕ ਆ, ਥਣ ਥੁਣ ਝੋਲੀ ਬਾਹਰ ਦਾ ਰਹਿਣ ਦੇ ਬਈ ਤੋਰ ਨੂੰ ਠੀਕ ਆ।
ਹਾਂਜੀ, ਮੂੰਹ
ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਕਿੰਨਾ ਕੁ ਦੁੱਧ ਦੇ ਦੂਗੀ?
ਦੁੱਧ ਜੀ ਸੋਲਾਂ ਸਤਾਰਾਂ ਲੀਟਰ ਪਾ ਦੂਗੀ ਪਹਿਲਾਂ ਜੀ।
ਠੀਕ ਆ, ਮੁੱਲ ਵੀਰੇ
ਮੁੱਲ ਇਹ ਸੰਤਾਲੀ ਹਜ਼ਾਰ ਦੀ ਦੇ ਦਾਂਗੇ ਜੀ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ ਸੰਤਾਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਅੱਗੇ ਬਈ
ਆਹ ਬੈੜ ਆ ਜੀ, ਇਹ ਸੱਤਾਂ ਮਹੀਨੇ ਗੱਭਣ ਜੀ, ਇਹ ਵੀ ਜਰਸੀ ਚ, ਚੈੱਕ ਪਾਸ ਹੈ ਗਾਰੰਟੀ ਨਾਲ।
ਠੀਕ ਹੈ, ਚੈੱਕ ਪਾਸ ਹਾਂ। ਠੀਕ ਆ ਭਾਈ, ਤੇ ਝੋਲੀ ਨੇੜ ਤੋਂ ਚੈੱਕ ਕਰਵਾਉਣਾ, ਥਣ ਥੁਣ ਬਹੁਤ ਚੰਗੇ ਆ ਬਈ, ਫੇਸ ਬੜਾ ਚੰਗਾ।
ਹਾਂਜੀ,
ਇਹਦਾ ਮੁੱਲ ਭਰਾ
ਇਹ ਦੇ ਦਾਂਗੇ ਜੀ ਬਿਆਲੀ ਹਜ਼ਾਰ ਦੀ ਲਾਸਟ।
ਮਾਨਤਾਨ ਹੋ ਜੂ ਬਿਆ
ਮਾਨਤਾ ਨਹੀਂ ਹੈ, ਬਸ ਸਹੀ ਹੈ ਜੀ, ਆਪਾਂ ਲੈਣ ਦੇ ਨਹੀਂ ਦੱਸਿਆ ਜੀ, ਮੁੱਲ ਨਹੀਂ ਦੱਸਿਆ ਜੀ।
ਮੁੱਲ ਬਈ ਨੇ ਜਾਇਜ਼ ਹੀ ਕਰਿਆ, ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਹਾਂਜੀ,
ਚੰਗੀ ਆ ਬੜ ਸਮੀ ਪੜੀ ਵੱਡੀ ਜਰਸੀ ਬਈ ਪੰਜਾਬ ਵਾਲੀ।
ਦੋ ਜੀ। ਹਾਂਜੀ, ਇਹ ਦੂਜੇ ਸੂਏ ਜੀ, ਅਠਾਈ ਲੀਟਰ ਦਾ ਰਿਕਾਰਡ ਆ ਪੈ ਜਾਂਦਾ,
ਕਿਹੜਾ ਸੂਆ ਬਈ? ਅਠਾਈ ਲੀਟਰ ਦਾ ਪਹਿਲਾਂ ਦਾ ਰਿਕਾਰਡ ਆ, ਫੇਸ ਬੜਾ ਚੰਗਾ ਬਈ, ਰੰਗ ਰੂਪ ਰਾਜੀ ਫੁੱਲ ਆ ਹਨਾ, ਝੋਲੀ ਬੜੀ ਚੰਗੀ ਆ ਬਈ।
ਪੂਰੀ ਰਾਜੀ ਹੈ ਬਾਈ ਜੀ। ਇਹਦੇ ਅਜੇ ਵੀਹ ਬਾਈ ਦਿਨ ਬਾਕੀ ਹੈ ਬੈਠ ਦੇ, ਕੋਈ ਸੇਵਾ ਵਾਲਾ ਘਰ ਜਾਂ ਕੋਈ ਚੰਗੀ।
ਠੀਕ ਆ ਬਈ, ਤੇ ਕੀ ਮੁੱਲ ਆ ਵੈਸੇ ਕੱਚੀ ਦਾ?
ਇਹਦਾ ਜੀ ਪਚਾਸੀ ਹਜ਼ਾਰ ਰੁਪਏ ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜੂ।
ਆਹ ਵੈੜ, ਇਹ ਵੈੜ ਵੀ ਵੀਹਾਂ ਦਿਨਾਂ ਦੀ ਕੱਚੀ ਹੈ, ਇਹ ਵੀ ਦੂਜੇ ਸੂਏ ਦੁੱਧ ਪਾ ਦੂਗੀ ਛੱਬੀ ਸਤਾਈ ਲੀਟਰ, ਪੂਰੇ ਕੱਦ ਕਾਠ ਵਾਲੀ ਹੈ ਜੀ।
ਠੀਕ ਹੂੰ ਠੀਕ ਆ ਹੂੰ
ਵੈੜ ਕ੍ਰੋਚ ਆ, ਪਰ ਵਧੀਆ ਦੁੱਧ ਦੁੱਧ ਸੰਘਣਾ ਪਾਊ, ਛੱਬੀ ਸਤਾਈ ਲੀਟਰ ਖੁੱਲਾ ਦੁੱਧ ਪਾਊ।
ਠੀਕ ਆ ਬਾਈ, ਇਹਦਾ ਮੁੱਲ ਬਹੁਤ ਠੀਕ ਆ ਬਾਈ, ਅੱਸੀ ਹਜ਼ਾਰ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਇਹਦਾ ਜੀ ਅੱਸੀ ਹਜ਼ਾਰ ਰੁਪਏ। ਹਾਂਜੀ,
ਆ ਪਹਿਲੇ ਨੰਬਰ ਵਾਲੀ ਬੱਚੀ ਦੀ ਕੀ ਡਿਟੇਲ ਆ ਬਾਈ?
ਇਹ ਪਹਿਲੇ ਤਿੰਨ ਨੰਬਰ ਤਿੰਨ ਮਹੀਨੇ ਦੀ ਪ੍ਰੈਗਨੈਂਟ ਹੈ ਜੀ।
ਠੀਕ ਹੈ, ਚੈੱਕ ਪਾਸ ਹਾਂ।
ਹਾਂ, ਚੈੱਕ ਪਾਸ ਆ ਜੀ, ਗਾਰੰਟੀ ਆ।
ਕਿੰਨਾ ਕੁ ਦੁੱਧ ਸੀ ਮਾਂ ਥੱਲੇ?
ਮਾਂ ਥੱਲੇ ਸੀਗੇ ਸਤਾਈ ਅਠਾਈ ਲੀਟਰ ਦਾ ਰਿਕਾਰਡ ਆ ਜੀ।
ਕੀ ਮੁੱਲ ਆ ਵੀਰੇ ਦਾ?
ਮੁੱਲ ਇਹਦਾ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ।
ਮਾਨਤਾਨ ਹੋ ਜੂ।
ਹਾਂਜੀ, ਮਾਨਤਾਨ ਹੋ ਜੂਗਾ।
ਠੀਕ ਆ, ਅੱਗੇ ਦੋ ਨੰਬਰ ਬੱਚੀ ਇਹ ਵੀ
ਇਹ ਬੱਚੀ ਖੀਰੀ ਹੈ ਜੀ, ਇਹਦੇ ਟੀਕਾ ਭਰਾ ਮਹੀਨਾ ਹੋ ਗਿਆ, ਪੰਜ ਚਾਰ ਦਿਨ ਉੱਪਰ ਹੀ ਹੋ ਗਈ।
ਮਹੀਨਾ ਮਹੀਨਾ ਹੋ ਗਿਆ ਬਈ ਟੀਕਾ ਭਰਾਏ ਨੂੰ, ਪੰਜ ਚਾਰ ਦਿਨ ਉੱਪਰ ਹੀ ਹੋ ਗਏ।
ਹਾਂਜੀ, ਚੈੱਕ ਪਾਸ ਚ ਨਹੀਂ ਆਉਂਦੀ ਗੀ। ਆਪਾਂ ਨਾਨ ਪ੍ਰੈਗਨੈਂਟ ਮੰਨ ਕੇ ਦਿੰਦੇ ਹਾਂ, ਪਰ ਬੱਚੀ ਫਾਰਮ ਵਾਲੀ ਹੈ, ਖੀਰੀ ਮੂੰਹ ਆ, ਬਰੀਡ ਵਾਲੀ ਹੈ ਪੂਰੀ। ਜੇ ਕੋਈ ਬੰਦਾ ਸਾਂਭ ਸੰਭਾਈ ਵਾਲਾ ਫਾਰਮ ਵਾਲਾ ਲੈ ਕੇ ਜਾਣਾ ਚਾਹੁੰਦਾ ਤਾਂ ਮੁੱਲ ਇਹਦਾ ਚਾਲੀ ਹਜ਼ਾਰ ਰੁਪਏ ਜੀ।
ਠੀਕ ਆ ਬਾਈ, ਕੀ ਮੁੱਲ ਆ ਬਾਈ ਇਹਦਾ? ਠੀਕ ਆ ਬਾਈ, ਅੱਗੇ ਬਈ ਤਾਂ ਮੈਂ ਕਹਿੰਦਾ ਕਿਆ ਬਾਤ ਆ, ਫੁੱਲ ਕਰਦਾ ਫੇਸ ਬੜਾ ਪਿਆ।
ਹਾਂਜੀ, ਕੱਦ ਕਾਠ ਦੇਖੋ, ਗਾਵਾਂ ਜਿੱਡਾ ਕੱਦ ਕਾਠ ਹੋਣੀ ਹੈ ਬੈੜ। ਆ ਵੀ ਬੈੜ ਫਾਰਮ ਦੀ ਦੋ ਨੰਬਰ ਵਾਲੀ, ਉਹ ਵੀ ਮੂੰਹੋਂ ਦੋ ਦੰਦ ਆ ਜੀ, ਉਹਦੇ ਵੀ ਸੀਮਨ ਲੱਗੇ ਨੂੰ ਮਹੀਨੇ ਵਾਂਗੂ ਹੋ ਗਏ, ਪਰ ਆਪਾਂ ਚ ਅੱਗੇ ਕਿਸਮਤ ਉਹਨਾਂ ਦੀ, ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਠੀਕ ਆ ਠੀਕ ਆ, ਮਹੀਨਾ ਹੋ ਗਿਆ ਸੀਮਨ ਲੱਗੇ। ਕੀ ਮੁੱਲ ਆ ਇਹਦਾ ਵੈਸੇ?
ਇਹਦਾ ਵੀ ਚਾਲੀ ਹਜ਼ਾਰ ਰੁਪਏ ਜੀ।
ਠੀਕ ਆ ਬਾਈ, ਅੱਗੇ ਆ ਬੱਚੀ ਗੱਭਣ ਬਾਈ,
ਹਾਂਜੀ, ਤੁਰ ਪਏ ਬਾਈ, ਬਸ ਆ ਗਿਆ ਇੱਕ ਮਿੰਟ ਚ ਪਹਿਲਾਂ ਪਹਿਲਾਂ ਆ ਗਿਆ।
ਆ ਆ ਗੱਭਣ ਵੀਰੇ ਬੱਚੀ।
ਇਹ ਪੰਜ ਮਹੀਨੇ ਦੀ ਗੱਭਣ ਹੈ ਜੀ, ਮੂੰਹ ਦੋ ਦੰਦ ਦਾ।
ਠੀਕ ਆ ਬਾਈ, ਕੀ ਮੁੱਲ ਆ ਵੀਰੇ ਇਹਦਾ?
ਹਾਂਜੀ, ਇਹਦਾ ਜੀ ਇਹਦਾ ਪੰਜਾਹ ਹਜ਼ਾਰ ਰੁਪਏ ਮੁੱਲ।
ਪੰਜਾਹ ਹਜ਼ਾਰ ਰੁਪਏ ਮਾਨਤਾ ਨੂੰ।
ਹਾਂਜੀ, ਬੱਚੀ ਪੂਰੀ ਬਰੀਡ ਵਾਲੀ ਝੋਲੀ, ਹੁਣ ਥਣ ਵੇਖੋ, ਹੁਣ ਗਾਵਾਂ ਜਿੱਡਾ ਹੁਣ ਥਣ ਕੱਢਿਆ ਹੋਇਆ ਬੱਚੀ ਨੇ।
ਝੋਲੀ ਬੜੀ ਚੰਗੀ, ਮੈਂ ਕਹਿੰਦਾ ਕਿਆ ਬਾਤ ਆ ਬਈ, ਝੋਲੀ ਬਹੁਤ ਚੰਗੀ ਆ। ਅੱਗੇ ਲਾਸਟ ਤੇ ਠੀਕ ਹੈ, ਇਹਦਾ ਮੁੱਲ ਵੀਰੇ
ਇਹ ਬੱਚੀ ਵੀ ਪੰਜਾਂ ਤੋਂ ਉੱਪਰ ਹੈ ਜੀ। ਇਹਦਾ ਮੁੱਲ ਅੜਤਾਲੀ ਹਜ਼ਾਰ ਰੁਪਏ ਜੀ।
ਅੜਤਾਲੀ ਹਜ਼ਾਰ, ਮਾਨਤਾਨ ਹੋ ਜੂ ਬਾਈ।
ਹਾਂਜੀ, ਮਾਨਤਾਨ ਹੋ ਜੂ। ਇਹ ਵੀ ਚੰਗੀ ਬਰੀਡ ਵਾਲੀ ਹੈ ਬੱਚੀ, ਪੰਜ ਮਹੀਨੇ ਤੋਂ ਉੱਪਰ ਪ੍ਰੈਗਨੈਂਟ ਹੈ।
ਠੀਕ ਆ ਬਾਈ, ਨਾਗ ਬਾਈ ਕੋਲੇ ਜਿੰਨੇ ਸੀ ਬਾਈ ਸਾਰੇ ਦਿਖਾਤੇ, ਕੁਛ ਕੁ ਨਾਗ ਹੋਰ ਖੜੇ ਆ, ਉਹਨਾਂ ਦੀ ਵੀਡੀਓ ਨਹੀਂ ਪਾਈ। ਜਦੋਂ ਵੀ ਆਓਗੇ ਹਰ ਟਾਈਮ ਦਸ ਤੋਂ ਬਾਰਾਂ ਗਾਵਾਂ ਤੁਹਾਨੂੰ ਅਵੇਲੇਬਲ ਮਿਲਣਗੀਆਂ ਬਾਈ, ਗੱਬਣ ਬੱਚੀਆਂ, ਹੀਪਰ ਬੱਚੀਆਂ, ਸਾਰੇ ਤਰ੍ਹਾਂ ਦਾ ਬਾਈ ਕੋਲੇ ਮਾਲ ਹੁੰਦਾ।
ਅੰਦਰ ਇਧਰ।
ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।